Mangal seventh Son YouTube channel ਅੱਜ ਦਰਸ਼ਨ ਕਰਨ ਲਈ ਪਹੁੰਚਿਆ ਹੋਇਆ ਹੈ ਰਾਜਾ ਸਾਹਿਬ ਦੇ ਮਜ਼ਾਰੀ, ਜਿੱਥੇ ਕਿ ਬਹੁਤ ਵੱਡਾ ਮੇਲਾ ਚੱਲ ਰਿਹਾ ਹੈ। ਇਸ ਵੇਲੇ ਸਵੇਰ ਦੇ ਸੱਤ ਵਜੇ ਨੇ ਤੇ ਜਦੋਂ ਵੀ ਅਸੀਂ ਤੁਰੇ ਹਾਂ ਉੱਥੋਂ ਤੋਂ ਲੈ ਕੇ ਰਸਤੇ ਦੇ ਵਿੱਚ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ। ਕਿਤੇ ਚਾਹ ਪਾਣੀ ਦਾ ਲੰਗਰ ਹੈ, ਕਿਤੇ ਪਕੌੜਿਆਂ ਦਾ ਲੰਗਰ ਹੈ ਇਸ ਵੇਲੇ, ਜਾਂ ਕਿਤੇ ਐਪੀ ਦਾ, ਠੰਡਿਆਂ ਦਾ, ਕੋਈ ਗੱਲ ਨਹੀਂ ਕਰਨ ਵਾਲੀ, ਬਹੁਤ ਵੱਡਾ ਪ੍ਰੋਗਰਾਮ ਹੈ। ਔਰ ਸਵੇਰੇ ਸਵੇਰੇ ਬੇਸ਼ੱਕ ਮੀਂਹ ਪੈ ਕੇ ਹਟਿਆ ਹੈ, ਪਰ ਫਿਰ ਵੀ ਬਹੁਤ ਸੰਗਤ ਹੈ। ਇਸ ਤੋਂ ਅੱਗੇ ਸਿਰਫ ਤੁਰ ਕੇ ਹੀ ਜਾਇਆ ਜਾ ਸਕਦਾ ਹੈ, ਕਿਸੇ ਗੱਡੀ ਨੂੰ ਅੱਗੇ ਜਾਣਾ ਅਲਾਉਡ ਨਹੀਂ, ਕਿਉਂਕਿ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਸੇਵਾ ਤੇ ਲੱਗੀਆਂ ਹੋਈਆਂ ਨੇ, ਜਿਹੜੀਆਂ ਕਿ ਫ੍ਰੀ ਸੇਵਾ ਕਰ ਰਹੀਆਂ ਨੇ। ਇਸ ਵੇਲੇ ਅਸੀਂ ਪਿੰਡ ਗੁਣਾਚੌਰ ਪਹੁੰਚੇ ਹਾਂ ਤੇ ਇਸ ਗੁਣਾਚੌਰ ਦੇ ਵਿੱਚੋਂ ਹੀ ਬਿਲਕੁਲ ਮੇਲਾ ਸਟਾਰਟ ਹੋ ਗਿਆ ਹੈ, ਜਦ ਕਿ ਇੱਥੋਂ ਡੇਢ ਦੋ ਕਿਲੋਮੀਟਰ ਤੇ ਅੱਗੇ ਜਾ ਕੇ ਹੈ। ਸਾਰੇ ਜੈ ਰਾਜੇ ਦੀ, ਜੈ ਰਾਜੇ ਦੀ ਸੰਗਤਾਂ ਬੋਲ ਰਹੀਆਂ ਨੇ ਔਰ ਆਪਣੀ ਹਾਜ਼ਰੀ ਲਵਾ ਰਹੀਆਂ ਨੇ ਗੁਰੂ ਘਰ।
ਇਸ ਰਸਤੇ ਦੇ ਉੱਪਰ ਦੀ ਜਾ ਰਹੇ ਹਾਂ।
ਠੀਕ ਹੈ ਜੀ।
ਰਾਜਾ ਸਾਹਿਬ ਦੇ ਦਰਸ਼ਨ ਕਰਾ ਕੇ ਜਾ ਰਹੇ ਹਾਂ।
ਜਿਹੜਾ ਹਾਲ ਹੈ ਤੇ ਬੰਦਾ ਕਿੱਥੇ ਜਨਤਾ ਫੜਦੀ ਨਹੀਂ ਹੋਣਾ ਇੱਥੇ ਲੱਗ ਜਾ ਕੇ। ਯੋਗਾ ਮੈਂ ਤਾਂ ਜਨਤਾ ਫੜੀ ਨਹੀਂ ਹੋਣਾ ਇੱਥੇ ਵੀ।
ਕੁਛ ਨਾ
ਕੀ ਕੀ ਲੱਗਾ ਕਰਨ ਬੰਦਾ।
ਥੱਲੇ
ਸੰਗਤ ਤੁਰੀ ਆ ਰਹੀ ਹੈ, ਦੇਖੋ ਤੁਸੀਂ। ਹਾਂ, ਜੇ ਤੁਸੀਂ ਸਾਡੇ ਦਬਦੀ ਫਿਰ ਮੋਰੇ ਸੜਕ ਕਰ ਜਾਣੀ, ਗੱਲ ਤੁਹਾਡੀ ਠੀਕ ਹੈ। ਹੌਲੀ ਹੌਲੀ ਤੁਰੇ ਚੱਲੋ, ਇਹ ਵੀ ਗੱਲ ਠੀਕ ਹੈ। ਬੰਦਾ ਯਾਰ ਸਿਆਣਾ ਬਹੁਤ ਹੈ ਕੋਈ।
ਕਿਉਂਕਿ ਸਿੰਘ ਮਿਲੇ ਹੀ ਜਾਣਾ।
ਆਹੋ, ਪਾਸ਼ ਕੌਣ ਬਾਬਾ ਜੀ ਦੇ ਜਿਹਨਾਂ ਨੂੰ ਪੂਰਾ ਹਿਸਟਰੀ ਦਾ ਪਤਾ ਹੋਣਾ ਵੀ ਗੱਲ।
ਉਹ ਇਦਾਂ ਦੇ ਬਜ਼ੁਰਗ ਨੂੰ ਪਤਾ ਲੱਗਣਾ ਹੀ
ਨਹੀਂ, ਉੱਥੇ ਦੁਕਾਨ ਤੇ ਚੱਲ ਜਾਂਦੇ, ਉਹਨੂੰ ਪਤਾ ਹੋਣਾ ਸਾਰਾ, ਜਿੱਥੋਂ ਆਪਾਂ ਸਮਾਨ ਚੱਕਦੇ ਸੀ। ਡਰਾਵਾ ਕਾਲਾ ਹੁੰਦਾ ਹੈਗਾ।
ਇਹ ਕੁਛ ਨਹੀਂ ਹੋਣਾ, ਜਿੰਨਾ ਮਰਜ਼ੀ ਕੋਈ ਗਾਲਾਂ ਖਾ
ਇਹ ਫਰੀ ਵਾਲਾ ਬੰਦਾ ਤਾਂ ਉੱਥੇ ਗੱਡੀ ਲੈ ਕੇ ਜਾ ਰਿਹਾ, ਸੰਗਤ ਦੇਖ ਲਾ ਕੇ। ਧੰਨ ਦੇ ਬੰਦੇ ਨੇ ਬਈ ਇਹ ਵੀ, ਸੱਚੇ ਪਾਤਸ਼ਾਹ। ਭਾਈ ਤਾਂ ਪਿੰਦਰ ਸਾਹਿਬ ਕਹਿੰਦੇ ਜਦੋਂ ਤੁਸੀਂ ਮੂਡ ਬਣਾ ਲਿਆ ਤੇ ਜਾਣਾ ਉੱਥੇ ਹੀ ਲੱਗ ਗਈ।
ਥੋੜਾ
ਕਰੋ ਯਾਰ, ਮਹਾਰਾਜ ਨਾਲ ਲਾ ਕੇ ਕੁਛ।
ਭਾਈ ਸੋਚਣਾ ਪੈਂਦਾ, ਸੋਚਣਾ ਪੈਂਦਾ, ਸੋਚਣਾ ਪੈਂਦਾ, ਸੋਚਣਾ ਪੈਂਦਾ।
ਕਿੱਦਾਂ ਸਜਾਵਟ ਕੀਤੀ ਹੈ।
ਵਾਕਈ ਸਜਾਵਟ ਦੇਖੋ ਇਹ ਡਾਕਟਰ ਸਾਹਿਬ, ਦੇਖੋ ਕਿੰਨੀ ਨੀਚੇ ਵਾ। ਇੱਧਰ ਵੀ ਦੇਖੋ ਕਿੰਨਾ ਸਜਾਇਆ ਵੀ ਪੂਰਾ ਸਜਾਇਆ।
ਹਾਂ,
ਟੇਬਲ ਵੀ ਲਾਏ ਭਾਜੀ ਬਹਿ ਕੇ ਖਾਣ ਪੀਣ ਦੇ।
ਉੱਥੇ ਤੁਰ ਫਿਰ ਕੇ ਜਾ ਹੋਣਾ,
ਇਸ ਤੋਂ ਅੱਗੇ ਜਾ ਹੀ ਨਹੀਂ ਹੋਣਾ,
ਨਹੀਂ ਜਾਇਆ ਜਾਣਾ। ਹੋਰ ਦੋ ਘੰਟਿਆਂ ਨੂੰ ਦੇਖੋ, ਦੋ ਘੰਟਿਆਂ ਨੂੰ ਦੇਖੋ ਐਨ ਪੂਰਾ ਰਸ਼ ਹੋ ਜਾਣਾ।
ਰਸ਼ ਇੰਨਾ ਜ਼ਿਆਦਾ ਹੋ ਜਾਣਾ। ਹਾਂ, ਅੱਜ ਦੇਖੋ ਅੱਠ ਸਾਢੇ ਅੱਠ ਵਜੇ ਦਾ ਟਾਈਮ ਹੈ ਤੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅਸੀਂ ਪੂਰੇ ਰਾਜਾ ਸਾਹਿਬ ਦੇ ਦਰਗਾਹ ਤੇ ਪਹੁੰਚ ਨਹੀਂ ਸਕੇ, ਕਿਉਂਕਿ ਰਸ਼ ਹੀ ਇੰਨਾ ਜ਼ਿਆਦਾ ਸੀ।
ਗੁਣਾ ਵਾਲੀ ਹੈ। ਰਾਸਤੇ ਦਾ ਪੂਰਾ ਜਲੰਧਰ ਦੀ ਕੱਲੀ ਕੱਲੀ ਸੜਕ ਜਾਣਦਾ ਬਾਬਾ।
ਮੈਂ ਮੈਂ ਜਾਨਾ।
ਇੱਥੋਂ ਚੱਕਿਆ ਸੀ ਸਮਾਨ ਅਸੀਂ ਤੇ ਬਾਬੇ ਦਾ।
ਆ ਗੁਣਾ ਚੌਰ ਅੱਡੇ ਤੇ
ਆਹ ਬਣ ਗਈ ਚਾਹ
ਕਿੰਨੀ ਰੌਣਕ ਹੈ, ਲੰਗਰ ਤਿਆਰ ਹੋ ਰਿਹਾ
ਹੈਲੋ,
ਲੈਚੀਆਂ ਵਾਲੀ।
ਔਰ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ। ਇਸ ਵੇਲੇ ਪੂਰੀ ਤਿਆਰੀ ਚੱਲ ਰਹੀ ਹੈ।
ਜਿੱਦਾਂ ਵੀ ਕਿਸੇ ਦਾ ਸੰਦ ਸਰੜਾ ਹੈਗਾ, ਇਹ ਹਜੇ ਚਾਲੂ ਨਹੀਂ ਕੀਤਾ ਕੰਮ ਇਹਨਾਂ ਨੇ, ਤੇ ਪਕੌੜੇ ਤਾਂ ਬਥੇਰੇ ਬਣੇ ਆ।
ਹਾਂ, ਪਤੌੜੇ ਤਾਂ ਬਣਦਾ ਆ, ਪਤੌੜੇ ਤਾਂ ਬਣਦੇ।
ਦੇਖ ਲਓ ਜੀ, ਚਾਹ ਚੱਲਦੀ ਹੈ।
ਚਲੋ ਅੱਗੇ ਚੱਲਦੀ ਆ ਬਥੇਰੀ ਹੈ, ਸਾਢੇ ਅੱਠ ਹੋ ਗਿਆ, ਮਿਲ ਜਾਣੀ ਕਿਤੇ ਨਾ ਕਿਤੇ, ਟੈਨਸ਼ਨ ਕਿਉਂ ਲੈ।
ਨਹੀਂ, ਚਾਹ ਤਾਂ ਮਿਲੂ ਮਿਲੂ, ਪਕੌੜੇ ਕਿਤੇ ਮਿਲਣ ਨਾ ਮਿਲਣ।
ਆ ਦੇਖੋ ਕਿੰਨੀਆਂ ਗੱਡੀਆਂ ਜਿਹੜੀਆਂ ਫ੍ਰੀ ਸੇਵਾ ਤੇ ਲੱਗੀਆਂ ਹੋਈਆਂ, ਲਾਈਨ ਨਹੀਂ ਟੁੱਟ ਰਹੀ।
ਵਾਹ ਵੀ ਵਾਹ ਵੀ ਵਾਹ,
ਘਰੇਲੂ ਗੱਡੀਆਂ ਵੀ ਲੋਕਾਂ ਨੇ ਸਵਾਰੀਆਂ ਢੋਣ ਤੇ ਲਾਈਆਂ ਹੋਈਆਂ ਨੇ।
ਮੈਂ ਕਿਹਾ ਜੀ ਜਿਨ੍ਹਾਂ ਦੇ ਕਾਰਜ ਮਹਾਰਾਜ ਨੇ ਸੰਭਾਲੇ, ਉੱਠ ਉੱਠ ਕੇ ਆਉਂਦੇ ਸੁੱਤੇ।
ਬਿਲਕੁਲ। ਹਾਂ
ਵਾਹ ਵੀ ਵਾਹ। ਪਿੰਡ ਸਾਹਿਬ ਵਾਕਈ ਬਹੁਤ ਗੱਡੀਆਂ ਲੱਗੀਆਂ।
ਹਾਂ, ਇਹ ਗਹਿਲ ਮਜਾਰੀ ਦਾ ਅੱਡਾ ਜਿੱਥੇ ਲਾਈਟਾਂ ਲਾ ਕੇ ਪੂਰਾ ਪ੍ਰਬੰਧ ਕੀਤਾ ਹੋਇਆ ਹੈ ਇੱਥੇ ਵੀ ਲੰਗਰ ਨੂੰ ਲਾਉਣ ਦਾ।
ਇੱਥੇ ਤਾਂ ਗੁੜ ਮਸ਼ਹੂਰ ਹੈ ਨਾ ਜੀ ਬਾਬਾ ਜੀ। ਕਿਉਂ
ਵਾਹ, ਲੰਗਰ ਬੜੀ ਹੈ ਯਾਰ, ਲੰਗਰ ਬੜੀ ਪਾਏ,
ਹਾਂ, ਬਹੁਤ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ।
ਆ ਲੱਗਾ ਵੇਲਣਾ ਗੈਰ ਬਜ਼ਾਰੀ ਵਾਲਾ, ਆਹ ਹੀ ਆ ਵੇਲਣਾ ਗੈਰ ਬਜ਼ਾਰੀ।
ਲੰਗਰ ਬੜੇ ਬਹੁਤ।
ਇਹ ਸ਼ਰਧਾ ਨਾਲ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਸਾਡੇ ਆਹ ਦੇਖੋ ਪਿੰਡ ਸਾਹਿਬ, ਆਹ ਗੱਡੀਆਂ ਆਉਂਦੀਆਂ ਦੇਖੋ, ਆਹ ਦੇਖੋ ਗੱਡੀਆਂ, ਕਿੰਨੀਆਂ ਗੱਡੀਆਂ ਤੁਰੀਆਂ।
ਹਾਂ,
ਇਹਦਾ ਫਗਵਾੜੇ ਵੀ ਲੱਗੀ ਹੋਣੀ ਸੰਗਤ ਮੇਰੇ ਖਿਆਲ ਕੋਈ।
ਹਾਂ, ਫਗਵਾੜੇ ਬੱਸ ਅੱਡੇ ਲੱਗੀਆਂ ਗੱਡੀਆਂ ਵੱਧ।
ਵਾਹ ਜੀ ਵਾਹ, ਕੀ ਬਾਤ, ਕੀ ਬਾਤ। ਸੱਚਾ ਪਾਤਸ਼ਾਹ ਭਾਈ, ਜਿਨ੍ਹਾਂ ਦੀਆਂ ਨੀਤਾਂ ਮੁਰਾਦਾਂ ਸਿੱਧੀਆਂ, ਕਾਰਜ ਸਿੱਧੇ ਕਰਦੇ ਆ।
ਇੱਥੇ ਵੀ ਪਹਿਲਾਂ ਕਈ ਦਿਨ ਪ੍ਰਭਾਤ ਫੇਰੀਆਂ ਚੱਲਦੀਆਂ ਰਹੀਆਂ ਨੇ, ਹੁਣ ਤਿੰਨ ਚਾਰ ਦਿਨ ਤੋਂ ਮੇਲਾ ਚੱਲ ਰਿਹਾ।
ਹਾਂ, ਇਹ ਮੰਡਾਲੀ ਦਾ ਮੇਲਾ ਤਾਂ ਸੀ, ਮੰਡਾਲੀ ਦਾ ਮੇਲਾ ਸੀ ਭਾ ਦੇਖਣ ਆਉਂਦੇ ਹੁੰਦੇ ਸਨ ਤਾਂ ਪਤਾ। ਮੇਰੇ ਨਾਨਕੇ ਨਾ ਜਲਾਲੀ, ਅਸੀਂ ਸਕੂਲ ਦਾ ਕੰਮ ਕੋ ਨਿਬੇੜ ਕੇ ਫਟਾਫਟ ਬਸਤਾ ਨਾਲ ਚੱਕਣਾ ਰਹਿਣਾ ਇੱਥੇ ਨਾਨਕੇ ਆ ਜਾਣਾ, ਤੁਰੇ ਰਹਿਣਾ ਸਾਰੀ ਦਿਹਾੜੀ ਪਿਆ ਚ
ਲੈ ਦੇਖ ਲਓ।
ਗੜਾਸੇ ਬੰਨੇ ਆ।
ਹਾਂ, ਮੈਂ
ਆ ਜਿੰਨੀਆਂ ਵੀ ਗੱਡਾਂ ਦੇਖੋ ਰਸਤੇ 'ਚ ਮਿਲ ਰਹੀਆਂ, ਸਭ ਕਾਰ ਸੇਵਾ ਵਾਲੀਆਂ ਨੇ।
ਹਾਂ, ਸਭ ਫਰੀ ਫਰੀ ਵਾਲੀ ਆ। ਓਏ ਹੋਏ, ਕੋਈ ਦੂਜੀ ਗੱਡੀ ਨਹੀਂ, ਫਰੀ ਵਾਲੀ ਆ।
ਜਿਹੜੀ ਸੇਵਾ ਲਈ ਉੱਪਰ ਫ੍ਰੀ ਸੇਵਾ ਦੇ ਲਾਏ ਹੋਏ ਨੇ ਪੋਸਟਰ,
ਹਾਂ, ਤੇ ਪੁਲਿਸ ਵਾਲੇ ਵੀ, ਪੁਲਿਸ ਵਾਲੇ ਵੀ ਫ੍ਰੀ ਦੇ ਬਾਅਦ ਚ ਨਿਕਲਦੇ ਆ।
ਤੇ ਜਿਹੜਾ ਮਰਜ਼ੀ ਹੱਥ ਦੇ ਕੇ ਜਾ ਸਕਦਾ।
ਵਹਿ ਸਕਦਾ।
ਹਾਂ,
ਕਿਆ ਬਾਤ, ਕਿਆ ਬਾਤ। ਇੱਥੇ ਵੀ ਚਾਹ ਪਕੌੜੇ ਲੰਗਰ ਲਾਇਆ ਵੇ ਪੈਟਰੋਲ ਪੰਪ ਤੇ।
ਚੱਲੀ ਜਾਂਦਾ।
ਮਿਲਣਾ ਨਹੀਂ।
ਉਹ ਪਿੰਡ ਦਾ ਲੰਬੜਦਾਰ ਪੁੱਛਦਾ ਕਿ ਨਿਆਣੇ ਨੂੰ, ਉਹ ਕਹਿੰਦਾ, ਕਾਕਾ ਤੂੰ ਕੰਮ ਕੀ ਕਰਦਾ ਹੁੰਦਾ ਹੈ?
ਹਾਂ,
ਕਹਿੰਦਾ, ਅੰਕਲ ਜੀ ਵਿਹਲਾ। ਕਹਿੰਦਾ, ਫਿਰ ਇਹੀ ਕੰਮ ਕਰੀ ਜੀ, ਬਹੁਤ ਵਧੀਆ ਹੀ ਕੰਮ, ਇਹ ਨਾ ਛੱਡੀ।
ਹਾਂ, ਛੱਡੀ ਨਾ, ਮੁੜ ਕੇ ਮਿਲਣਾ ਨਹੀਂ ਕਹਿੰਦਾ।
ਹਾਂ, ਇਹ ਕੰਮ ਬਹੁਤ ਵਧੀਆ ਵਿਹਲੇ ਰਹਿਣ ਵਾਲਾ। ਕਿੱਦਾਂ ਝੰਡੇ ਲੱਗੇ ਨੇ ਗੱਡੀਆਂ ਅੱਗੇ ਪਿੱਛੇ।
ਆ ਗਈ ਝੰਡੇ ਝੂਲਦੇ ਜੇ, ਰਾਜਾ ਸਾਹਿਬ ਦੇ ਝੰਡੇ ਝੂਲਦੇ ਜੇ।
ਉਹ ਦੇਖੋ ਟੈਂਪੂ ਟਰੈਵਲ ਨਵਾਂ ਹੀ ਹੈ ਇਹਦਾ, ਇਹ ਤਾਂ ਨਵਾਂ ਹੀ ਹੈ।
ਹਾਂ, ਟੈਂਪੂ ਟਰੈਵਲਾਂ ਵੀ ਸੇਵਾ ਤੋਂ ਲਾਈਆਂ ਹੋਈਆਂ ਨੇ। ਹਾਂ, ਨਵਾਂ ਬਿਲਕੁਲ। ਤੁਸੀਂ ਦੇਖੋ ਸਵੇਰੇ ਸਵੇਰੇ ਹੀ ਇਸ ਵੇਲੇ ਵੀ ਸਾਨੂੰ ਉੱਥੇ ਜਾ ਕੇ ਅਸੀਂ ਦਰਸ਼ਨ ਨਹੀਂ ਕਰ ਸਕੇ, ਅੱਗੇ ਜਾ ਕੇ ਉਸ ਪਿੰਡ ਤੱਕ ਨਹੀਂ ਪਹੁੰਚ ਸਕੇ,
ਹਾਂ, ਕਹਿੰਦਾ ਹੀ ਨਹੀਂ ਪਹੁੰਚ ਸਕੇ
ਤੇ ਸਾਰੇ ਦਿਨ ਫਿਰ ਕੀ ਹਾਲ ਹੋਊਗਾ। ਗੁਣਾਚੌਰ ਤੋਂ ਅੱਗੇ ਨਹੀਂ ਜਾ ਹੋਣਾ।
ਸਵੇਰੇ ਸਵੇਰੇ ਵੇਲੇ ਸਿਰ ਸੀ ਆਪਾਂ ਸੱਤ ਵਜੇ, ਸਾਢੇ ਸੱਤ ਹੀ ਨਿਕਲੇ ਆਪਾਂ।
ਹਾਂ,
ਅੱਧਾ ਘੰਟਾ ਆਪਾਂ ਨੂੰ ਉੱਥੇ ਅੰਦਰ ਵੜਦਿਆਂ ਲੱਗ ਗਿਆ ਨਿਕਲਦਿਆਂ ਨੂੰ।
ਹੂੰ ਆ ਦੇਖੋ ਆਹ ਹਕੀਮਪੁਰ ਵੀ।
ਗੱਡੀਆਂ ਦੇ। ਮੈਂ ਸੌ ਕੁ ਗੱਡੀ ਤਾਂ ਲੰਘ ਗਏ ਹੋਣੀ ਹੈ ਸੇਵਾ।
ਸੌਖ ਤਾਂ ਐਸੇ ਰੂਟ ਤੇ ਹੀ ਹੈ ਭਾਜੀ।
ਹਾਂ, ਬਾਕੀ ਸਾਰੇ ਰੂਟਾਂ ਤੇ ਹੀ ਹੈ।
ਹਾਂ, ਸਾਰੇ ਰੂਟਾਂ ਦੇ ਉੱਪਰ ਨੇ, ਚਾਰ ਸਫੇਰੇ ਚੱਲ ਰਹੀਆਂ ਨੇ ਫ੍ਰੀ ਸੇਵਾ ਤੇ।
ਉਹ ਦੇਖੋ ਬਲੌਕ ਆ ਗਿਆ ਬਰਫ਼ ਦੇ। ਚੀਜ਼ ਕੋਈ ਵੀ ਕਿ ਭਾਜੀ ਆ ਹੈਗੀ? ਹਾਂਜੀ ਹੈਗੀ ਹੈ ਜੀ। ਕੋਈ ਵੀ ਖੀਰ ਹੈ, ਲੱਸੀ ਹੈ, ਜੀਰਾ ਹੈ, ਸੌਂਫ ਹੈ, ਜੋ ਵੀ ਤੁਸੀਂ ਮੰਗੋ ਉੱਥੇ ਤੁਹਾਨੂੰ ਨਾ ਨਹੀਂ, ਹਰ ਆਈਟਮ ਮਿਲੂਗੀ ਤੁਹਾਨੂੰ। ਓਡੇ ਓਡੇ ਲੰਗਰ ਲਾਏ ਖੁੱਲੇ ਰੱਖ ਕੇ, ਮੈਂ ਜੋ ਜਨਤਾ ਦੇਈ ਜਾਂਦੀ, ਟਰੱਕਾਂ ਦੇ ਟਰੱਕ ਜਾਈ ਜਾਂਦੇ। ਪਰ ਵੇ ਤੋਬਾ, ਮੈਂ ਤਾਂ ਮੱਥਾ ਟੇਕ, ਮੈਂ ਕਿਹਾ ਬਾਬਾ ਮੁੜ ਕੇ ਨਾ ਬੁਲਾਈ
ਨਾ ਬੁਲਾਈ।
ਨਾ ਭਾਜੀ, ਬਹੁਤ ਔਖੀ ਯਾਤਰਾ ਭਾਜੀ। ਉੱਨੀ ਉੱਨੀ ਬਹੁਤ ਡੇਂਜਰਸ ਹੈ।
ਔਖੀ ਕਿੱਦਾਂ, ਮਤਲਬ ਏਰੀਆ ਹੀ ਕੋਈ ਇਸ ਤਰ੍ਹਾਂ ਡੇਂਜਰਸ ਹੈ?
ਇੱਕ ਪਾਸੇ ਖਾਈ ਆ, ਇਹ ਛੋਟਾ ਜਿਹਾ ਰਸਤਾ, ਆਉਣ ਵਾਲੇ ਵੀ ਉਹ ਚ ਨੇ, ਜਾਣ ਵਾਲੇ ਤੇ ਉਹ ਚ ਘੋੜੇ ਆਉਣ ਵਾਲੇ ਤੇ ਜਾਣ ਵਾਲੇ ਵੀ, ਚਾਰ ਬੰਦੇ ਲੰਘਣਾ ਉੱਥੋਂ। ਤਾਂ ਇੰਨਾ ਇਹ ਤੋਂ ਵੀ ਘੱਟ ਰਸਤਾ ਹੈਗਾ ਜਿਹੜੇ ਇੱਧਰ ਅੱਧੀ ਕੁ ਸੜਕ ਹੈ। ਤੇ ਉੱਨੀ ਕਿਲੋਮੀਟਰ ਚੜ੍ਹਾਈ ਆ ਸਿੱਧੀ।
ਹੂੰ
ਸਾਡੇ ਬੰਦਾ ਢੇਰੀ ਢਾ ਕੇ।
ਜੱਟ ਸਾਹਿਬ, ਤੁਸੀਂ ਹੇਮਕੁੰਟ ਸਾਹਿਬ ਗਏ?
ਨਹੀਂ ਜੀ।
ਮੈਂ ਮੈਂ ਹੋਇਆ ਹੇਮਕੁੰਟ ਸਾਹਿਬ, ਹੇਮਕੁੰਟ ਸਾਹਿਬ ਵੀ ਹੋਇਆ ਮੈਂ, ਬਦਰੀਨਾਥ, ਕੇਦਾਰਨਾਥ, ਮੈਂ ਤਾਂ ਬਹੁਤ ਘੁੰਮਿਆ ਭਾਜੀ। ਮੇਰਾ ਤਾਂ ਹੁਣ ਇੱਕ ਧਾਮ ਰਹਿ ਗਿਆ, ਤਿੰਨ ਧਾਮ ਤਾਂ ਹੋ ਗਏ, ਚਾਰ ਧਾਮ ਦੀ ਯਾਤਰਾ ਵਿੱਚ ਜਗਨਨਾਥਪੁਰੀ ਰਹਿ ਗਿਆ, ਉਹ ਰਹਿ ਗਿਆ ਹੁਣ ਜਾਣਾ।
ਹਾਂ, ਸਿਰਾਂ ਤੇ ਰੁਮਾਲ ਬੰਨ੍ਹ ਕੇ ਪੈਦਲ ਯਾਤਰਾ ਜਾਰੀ ਹੈ।
ਕਈ ਡੰਡੌਤ ਕਰਦੇ ਜਾਂਦੇ ਆ ਡਾਕਟਰ ਸਾਹਿਬ,
ਹੂੰ
ਹਜੂਰ ਸਾਹਿਬ ਡੰਡੌਤ ਕਰਦੇ ਜਾਂਦੇ ਆ।
ਇਹ ਕਿਹੜਾ ਪਿੰਡ ਹੈ ਜੀ?
ਮੱਲ ਗੋਤ ਜਠੇਰੇ।
ਇਹ ਬੱਲੋਵਾਲ।
ਇਹ ਬੱਲਵਾਲ ਆ ਗਿਆ ਜੀ, ਆਪਣੇ ਵਰਮਾ ਸਾਹਿਬ ਦਾ ਘਰ ਆ ਗਿਆ,
ਅੱਛਾ, ਵਰਮਾ ਸਾਹਿਬ ਦਾ ਪਿੰਡ ਹੈ।
ਵਰਮਾ ਸਾਹਿਬ ਦਾ ਪਿੰਡ ਆ ਗਿਆ, ਮਿੱਤਰਾਂ ਦਾ ਪਿੰਡ ਆ ਗਿਆ।
ਹਾਂ, ਤੇ ਰਾਜਾ ਸਾਹਿਬ ਦਾ ਇੱਥੇ ਵੀ ਬਹੁਤ ਅੱਛਾ ਸਥਾਨ ਹੈ।
ਨਾਨਕੇ ਸੀ ਰਾਜਾ ਸਾਹਿਬ ਦੇ,
ਇੱਥੇ ਨਾਨਕੇ ਸਨ
ਨਾਨਕ
ਇਹ ਨਾਨਕੇ ਸੀ ਰਾਜਾ ਸਾਹਿਬ ਦੇ।
ਉਹਨਾਂ ਦੇ।
ਆਹ ਤਾਂ ਕਹਿੰਦੇ ਨੇ ਗੁਰਦੁਆਰੇ ਰਾਜਾ ਸਾਹਿਬ ਦੇ ਨਾਨਕੇ ਸੀ ਇੱਥੇ ਮਹਾਰਾਜ।
ਇਹ ਨਾਨਕਿਆਂ ਦਾ ਪਿੰਡ ਹੈ ਰਾਜਾ ਸਾਹਿਬ ਦੇ ਆ।
ਆਹ ਤਾਂ ਕਹਿੰਦੇ ਇੱਥੇ ਵੀ ਲੰਗਰ ਲੱਗਾ,
ਤੇ ਇੱਥੇ ਵੀ ਦੇਖੋ ਨਾ, ਹੌਲੀ ਚੱਲੋ, ਰਸਤੇ ਦੇ ਵਿੱਚ ਲਾਇਆ ਹੋਇਆ, ਬੱਲੋਵਾਲ ਪਿੰਡ ਦਾ ਨਾਂ।
ਉਹਨੇ ਕਿਹਾ ਲਿਖਿਆ, ਉਹਨਾਂ ਲਿਖਿਆ ਵੀ ਲੰਗਰ ਇੱਥੇ ਵੀ ਹੋਊ ਲੱਗਾ ਪੱਕਾ।
ਆ ਲਓ ਜੀ, ਟਰੈਕਟਰ ਦਿਖਾ ਦਿਓ ਸੰਗਤਾਂ ਨੂੰ।
ਹਾਂ, ਇੱਥੇ ਟਰੈਕਟਰ ਇਹ ਵੀ ਸੰਗਤ ਲੈ ਕੇ ਜਾ ਰਹੀ ਹੈ ਉੱਥੇ ਪਾਣੀ ਦੀ ਸੇਵਾ ਲਈ।
ਸਾਂਢੂ ਸਾਹਿਬ, ਸਾਂਢੂ ਸਾਹਿਬ ਆ ਗਿਆ।
ਪਿੱਛੇ ਉਹਨਾਂ ਨੇ ਇਹ ਅੱਟੀ ਪਿੰਡ ਤੋਂ ਆ, ਇੱਥੇ ਲਿਖਿਆ ਹੋਇਆ ਵੀ ਅੱਟੀ ਪਿੰਡ ਤੋਂ ਹੈ।
ਆ ਨਛੱਤਰ ਗੱਲ
ਆ
ਅੱਟੀ ਤੋਂ।
ਹਾਂ, ਆ ਟਰਾਲੀ, ਛੋਟੀ ਟਰਾਲੀ,
ਆਹ ਕਿਹੜੀ ਟਰਾਲੀ ਜੋ ਪਈਆਂ ਵਾਲੀ ਬਾਈ? ਆਹ ਪਹਿਲੀ ਵਾਰੀ ਦੇਖੀ ਟਰਾਲੀ ਮੈਂ ਇਹ ਭਰਿਆ ਸਮਾਨ ਉਹ ਤਾਂ
ਇਹ ਟਰਾਲੀ, ਇਹਦੇ ਤੇ ਵੀ ਹਾਂ ਭਰਿਆ ਹੋਇਆ ਸਮਾਨ ਦੇ ਨਾਲ, ਪਾਣੀ ਦੀਆਂ ਬੋਤਲਾਂ।
ਭਰਿਆ, ਫਰੂਟੀਆਂ ਦਾ ਭਰਿਆ,
ਹਾਂ
ਆਓ, ਕੋਲਡ ਡਰਿੰਕ, ਕੋਲਡ ਡਰਿੰਕ।
ਹਾਂ, ਕੋਲਡ ਡਰਿੰਕ ਹੈ।
ਕੋਲਡ ਡਰਿੰਕ ਫਰੂਟੀਆਂ ਭਰਿਆ ਦੇਖੀ ਕੱਢ ਲਿਆ ਬਾਬਾ।
ਇੱਥੇ ਵੀ ਗੁਰਦੁਆਰਾ ਸਾਹਿਬ ਹੈ ਰਾਜਾ ਸਾਹਿਬ ਦੇ ਨਾਂ ਤੇ।
ਇਹ ਰਾਜਾ
ਇੱਥੇ ਹੀ ਆਪਾਂ ਉਦੋਂ ਲੰਗਰ ਖਾਧਾ ਜਦੋਂ ਵਰਮਾ ਦੀ ਵਾਈਫ ਦਾ ਇਸੇ ਅੰਦਰ ਲੰਗਰ ਖਾ ਕੇ ਲਿਆ ਸੀ ਆਪਾਂ। ਦੇਖੀ ਭਾ ਨਵੀਂ ਜ਼ਬਰਦਸਤ ਲਾਈਆਂ
ਮੈਂ ਸਭ ਜਾਂ ਸੰਗਤ ਲੈ ਕੇ ਆਉਂਦੀ ਹੋਊਗੀ, ਸੰਗਤ ਹੀ ਹੈ ਕੋਈ ਨਾ
ਹਾਂ, ਇਹ ਵੀ ਟਰਾਲੀ ਆ ਰਹੀ ਹੈ, ਸੰਗਤ ਹੀ ਹੈ।
ਸੰਗਤ।
ਲਾਈਟਾਂ ਦੇ ਤੇ ਕਿਹੜੀਆਂ ਲਾਈਆਂ।
ਹਾਂ, ਸੰਗਤ ਲੈ ਕੇ ਜਾ ਰਹੀ ਹੈ।
ਇਹ ਵੀ ਉਹ
ਇਹ ਜੀ ਲੰਗਰ ਵਾਲਾ ਲੰਗਰ ਹੀ ਹੈ,
ਟੈਂਟ ਹੈ ਵੀ ਲੰਗਰ ਲਾਉਣਾ ਇਹਨਾਂ ਨੇ ਜਾ ਕੇ।
ਲੰਗਰ ਵਾਲਾ ਹੀ ਆ, ਇਹ ਵੀ ਚਾਰ ਪਹੀਆਂ ਵਾਲੀ ਹੈ
ਹਾਂ, ਇਹਨਾਂ ਵੀ ਲੰਗਰ ਲਾਉਣਾ।
ਲੰਗਰ ਹੀ ਹੈ।
ਇਹ ਵੀ। ਹੁਣ ਇਦਾਂ ਕਰਦੀ ਧੱਕਦੇ ਹੀ ਬੰਦੇ। ਆਹ ਤਾਂ ਟੈਂਟ ਲੱਗੇ ਚਾਹ ਵਾਲੇ ਫੜੋ ਤੇਰੀ, ਨਾਲ ਡੀਜੇ ਲੱਗੇ ਲਾਉਣ, ਉਹਦੇ ਪਕੌੜੇ ਚੱਲਦੇ ਪਏ,
ਇਹ ਢੰਡਵਾੜ ਬੱਸ ਅੱਡਾ, ਇੱਥੇ ਵੀ
ਕੋਈ ਕੁਛ ਨਹੀਂ
ਉਹਦੇ ਉਹਦੇ ਪਕੌੜੇ ਚੱਲਦੇ ਪਏ ਭਾਜੀ, ਉਹ
ਲੰਗਰ ਲੱਗਾ ਹੋਇਆ ਢੰਡਵਾੜ ਦਾ।
ਕਿਤੇ ਨਹੀਂ ਪਕੌੜੇ ਚੱਲ।
ਦੇਖੋ।
ਨਹੀਂ ਨਹੀਂ, ਸਾਰਾ ਕੁਝ ਹੈਗਾ। ਉਹ ਦੇਖੋ ਪਲੇਟਾਂ ਭਰੀਆਂ ਪਕੌੜਿਆਂ ਦੀਆਂ ਭਾਈ।
ਇੱਧਰ ਇੱਕ ਗੱਡੀ ਲਾਓ ਤੁਸੀਂ ਕਿਤੇ ਅੱਗੇ।
ਆਹ ਦੇਖੋ, ਸਾਰੀ ਸੜਕ ਦੇ ਉੱਪਰ ਆਹ ਟਰਾਲੀਆਂ ਭਰੀਆਂ ਦੁੱਧ ਦੀਆਂ,
ਹਾਂ, ਉਹ ਤਾਂ ਚਾਹ ਪਕੌੜਾ ਚੱਲਦਾ, ਉਹ ਦੇਖੋ ਤਾਂ ਚਾਹ ਪਕੌੜਾ ਚੱਲਦਾ,
ਰੋਕ ਰੋਕ ਕੇ ਸੇਵਾ ਕੀਤੀ ਜਾ ਰਹੀ ਹੈ। ਨਾਲ ਡੀਜੇ ਸਪੀਕਰ ਸਿਸਟਮ ਪ੍ਰਬੰਧ ਕੀਤਾ ਜਾ ਰਿਹਾ।
ਚਾਹ ਲੰਗਰ ਚੱਲਦਾ ਪਿਆ।
ਪਾਣੀ ਦੀਆਂ ਪੇਟੀਆਂ,
ਚਾਹ ਮੈਂ ਤਾਂ ਪੀਣੀ, ਤੁਸੀਂ ਪੀਣੀ ਭਾ।
ਇਹ ਵੀ ਫ੍ਰੀ ਸੇਵਾ ਤੇ ਬੱਸ ਲੱਗੀ ਹੋਈ ਹੈ।
ਮੈਂ ਕਿਹਾ ਤੁਸੀਂ ਪੀਣੀ ਵੈਸੇ, ਮੈਂ ਤਾਂ ਚਾਹ ਪੀਣੀ ਨਹੀਂ ਭਾ। ਤੁਹਾਡੇ ਮਨ ਦੀ ਇੱਛਾ ਪੂਰੀ ਕਰਤੀ ਮਹਾਰਾਜ।
ਹੋ ਗਈ ਜੀ, ਹੋ ਗਈ, ਹੋ ਗਈ।
ਮਹਾਰਾਜ ਸੰਗ ਆਇਆ ਸਾਡੇ ਵੇੜੇ,
ਵਿੱਚ ਵੀ ਆ ਦੋਨੇ।
ਵਾਹ ਬਈ ਵਾਹ,
ਨੀ ਅੱਜ ਕੋਈ ਆਇਆ, ਆਇਆ ਸਾਡੇ ਵੇੜੇ। ਟੁੱਕਣ ਚੰਨ ਤੇ ਸੂਰਜ ਹੋ ਨੇੜੇ, ਨੀ ਅੱਜ ਕੋਈ ਆਇਆ ਸਾਡੇ ਵੇੜੇ, ਨੀ ਅੱਜ ਕੋਈ ਆਇਆ, ਆਇਆ ਸਾਡੇ ਵੇੜੇ। ਚੁੰਮੋ ਨੀ ਇਹਦੇ ਹੱਥ ਚੰਬੇ ਦੀਆਂ ਕਲੀਆਂ ਕਲੀਆਂ, ਚੁੰਮੋ ਨੀ ਇਹਦੇ ਪੈਰ ਮੱਖਣ ਦੇ ਪੇੜੇ, ਨੀ ਅੱਜ ਕੋਈ ਆਇਆ ਸਾਡੇ ਵੇੜੇ, ਨੀ ਅੱਜ ਕੋਈ ਆਇਆ, ਆਇਆ ਸਾਡੇ ਵੇੜੇ। ਹਾਂਜੀ, ਆ ਇੰਨਾ ਕੁ ਦੋ ਦੋ ਕੁ ਮਿੰਟ ਦੇ ਕਰਦੇ ਹੁੰਦੇ, ਮੈਨੂੰ ਪਤਾ ਤੁਸੀਂ ਦੋ ਕੁ ਮਿੰਟ ਦੇ ਕਰ ਲੈਂਦੇ।
ਵਾਹ ਬਈ ਵਾਹ, ਕੀ ਬਾਤ ਹੈ, ਕੀ ਬਾਤ ਹੈ। ਪੂਰਾ ਮਨ ਖੁਸ਼ ਹੈ ਕਿਉਂਕਿ ਹੁਣੇ ਅਸੀਂ ਪਕੌੜੇ ਖਾ ਕੇ ਆਏ ਹਾਂ, ਬ੍ਰੈਡ ਪਕੌੜੇ ਬਾਬਾ ਜੀ ਦੇ ਲੰਗਰਾਂ ਚੋਂ, ਤੇ ਹਾਜ਼ਰੀ ਲਵਾ ਕੇ ਤੇ ਮਨ ਬਹੁਤ ਖੁਸ਼ ਹੋਇਆ ਹੈ।
ਬਾਬਾ ਜੀ ਦੇ ਮੈਂ ਕਿਹਾ ਬਾਬਾ ਜੀ ਹਾਜ਼ਰੀ ਲਵਾ ਲਈ। ਨਹੀਂ ਅੱਜ ਕੋਈ ਆ ਸਾਡੇ ਵਿਹੜੇ, ਬਾਬਾ ਜੀ ਦੇ ਵਿਹੜੇ 'ਚ ਆਇਆ ਸੀ।
ਤੇ ਇਧਰੋਂ ਬੱਦਲ ਵੀ ਬਹੁਤ ਚੜਿਆ ਹੋਇਆ, ਦੇਖਣ ਨੂੰ ਲੱਗਦਾ ਵੀ ਇਹ ਵੀ ਧੰਨ ਧੰਨ ਕਰਾਊਗਾ।
ਨਹਿਰ ਵੀ ਬਹੁਤ ਚੜੀ ਹੋਈ ਹੈ,
ਨਹਿਰ 'ਚ ਹੀ ਪਾਣੀ ਆਇਆ ਹੋਇਆ,
ਨਹਿਰ 'ਚ ਵੀ ਪਾਣੀ ਹੈ ਤੇ ਬੱਦਲ ਵੀ ਸੰਘਣਾ, ਘਟਾ ਕਾਲੀ
ਵਾਹ ਵੀ ਚੜੀ ਹੋਈ ਹੈ।
ਸੰਗਤਾਂ ਵੀ ਡੁੱਲੀਆਂ।
ਚੜ੍ਹ ਕੇ ਆ ਰਹੀ ਹੈ ਤੇ ਸੰਗਤਾਂ ਵੀ ਬਹੁਤ ਜਾ ਰਹੀਆਂ ਨੇ ਇਸ ਵੇਲੇ ਦਰਸ਼ਨ ਕਰਨ ਦੀ ਰਾਜਾ ਸਾਹਿਬ ਮਜਾਰਾ ਦੇ।
ਭਾਈ ਉਹਦਾ ਆਪਣਾ ਹੈ ਮੇਰੇ ਹਿਸਾਬ ਨਾਲ, ਗਾਂਹ ਰੈਂਟ ਤੇ ਦਿੱਤਾ ਵਾ ਮੈਨੂੰ ਸਕਦਾ।
ਅੱਧੇ ਕੁ ਮਿੰਟ ਲੱਗਦਾ ਜੀ ਜੰਮੂ ਨੂੰ। ਉੱਥੇ ਜਾਂਦੇ ਚਾਹੇ ਆ, ਉਹ ਫਿਰ ਚੁੱਪ ਹੀ ਕਰਕੇ ਕਹਿੰਦਾ ਨਹੀਂ ਨਹੀਂ ਮੈਂ ਬੋਲਣਾ ਕੁਝ ਨਹੀਂ ਕਹਿੰਦਾ।
ਵਿੱਚ ਇੱਕ ਮੂੜੀ ਜਿਹੀ ਦਿੰਦੇ ਆ, ਕਈ ਕੁਝ ਹੀ ਪਾਇਆ ਹੁੰਦਾ ਉਹਨੇ ਵਿੱਚ।
ਮੂਲੀ।
ਮੂੜੀ ਮੂੜੀ ਚੌ ਮਿਕਸ ਜਿਹਾ ਮਿਕਸਚਰ ਜਿਹਾ ਦਿੰਦੇ,
ਮਿਕਸ ਜਿਹਾ ਕਰਕੇ। ਹੂੰ
ਅੱਛਾ ਅੱਛਾ।
ਉਹ ਬੜਾ ਦੁਨੀਆ ਖਾਂਦੀ ਆ ਫਿਰ, ਬੜਾ ਹੁੰਦਾ ਉਹ। ਮੂੰਗਫਲੀ ਕਈ ਕੁਝ ਹੀ ਪਾਇਆ ਹੁੰਦਾ ਉਹਦੇ ਵਿੱਚ ਉਹਨਾਂ ਨੇ,
ਜੇ ਤੁਸੀਂ ਹਾਵੜਾ ਮੇਰੀ ਗੱਡੀ ਜਾਓ ਤਾਂ ਨਗੀਨਾ ਸਟੇਸ਼ਨ ਦੇਖਣਾ ਕਿਤੇ ਚੇਤੇ ਨਾਲ, ਤੇ ਚਾਹ ਤੇ ਸਮੋਸਾ ਮਿਲਦਾ ਸਪੈਸ਼ਲ। ਦੋ ਭਰਾ ਚਾਹ ਦੇ ਕੰਮ ਕਰਦੇ ਆ, ਸੱਤਰ ਅੱਸੀ ਸਾਲ ਤੋਂ ਜ਼ਿਆਦਾ ਚਾਹ ਦਾ ਕੰਮ ਚੱਲਦਾ। ਸਮੋਸੇ ਤੇ ਚਾਹ ਵੀਰੇ ਸਪੈਸ਼ਲ ਹੁੰਦੀ ਨਾ ਉਹਦੀ।
ਹਨਾ।
ਆ ਮੈਂ ਕਿਹਾ ਲਾਈਨਾਂ ਲੱਗੀਆਂ ਹੁੰਦੀਆਂ ਭੈਣ ਚੋ, ਪਤਾ ਨਹੀਂ ਸਾਲੇ ਕੀ ਪਾਉਂਦੇ ਸਮੋਸੇ, ਹਿੰਗ ਹੁੰਗ ਜੀ ਪਾ ਕੇ ਬੜਾ
ਕਦੀ ਟ੍ਰੇਨ 'ਚ ਜਾਣ ਹੁਣ
ਲੋਹੀਆਂ ਸਟੇਸ਼ਨ ਦਾ ਨਾ ਪਕੌੜੇ ਬਹੁਤ ਮਸ਼ਹੂਰ ਸੀ।
ਪਨੀਰ ਪੂਰ।
ਹੁਣ ਕਦੀ ਜਾਂਦੇ ਹੀ ਨਹੀਂ ਟ੍ਰੇਨ 'ਚ,
ਲੋਹੀਆਂ ਦਾ ਹੁਣ ਚੱਕੇ ਉਹ ਤਾਂ ਸਟੇਸ਼ਨ ਅੱਜ ਰੇਹੜੀਆਂ ਚੱਕਦੀਆਂ ਸਾਰੀਆਂ ਭੈਣ ਚੋਦਾਂ ਉਹਨਾਂ।
ਟ੍ਰੇਨ 'ਚ ਜਾਣ ਨੂੰ ਦਿਲ ਹੀ ਨਹੀਂ ਕਰਦਾ।
ਪਕੌੜੇ ਤਾਂ ਬਾਬਾ ਜੀ ਫਗਵਾੜੇ ਦੇ ਬਹੁਤ ਮਸ਼ਹੂਰ ਸੀ, ਇੱਥੋਂ ਲੋਕ ਸ- ਸਮੋਸੇ ਸਟੇਸ਼ਨ ਤੋਂ ਲੈਣ ਆਉਂਦੇ ਹੁੰਦੇ ਸੀ ਲੋਕ।
ਉਹ ਤਾਂ ਹੁਣ ਵੀ ਮਸ਼ਹੂਰ ਆ, ਹੁਣ ਵੀ।
ਨਹੀਂ ਨਹੀਂ, ਸਟੇਸ਼ਨ ਦੇ ਸਮੋਸੇ ਬਹੁਤ ਮਸ਼ਹੂਰ।
ਆਹੋ, ਸਟੇਸ਼ਨ ਤੇ ਛੋਟੇ ਛੋਟੇ ਸਮੋਸੇ ਹੁੰਦੇ ਹੁੰਦੇ।
ਨਹੀਂ ਹੁਣ ਨਹੀਂ ਬਣਾਉਂਦਾ ਭਾਜੀ ਕੋਈ। ਉਹ ਇੱਧਰ ਦੋ ਨੰਬਰ ਤੇ ਬਣਾਉਂਦਾ ਸੀ, ਬਾਲ ਬੈਲ ਲੱਗੀ ਹੋਣੀ ਭੈਣ ਚੋ, ਜਦੋਂ ਗੱਡੀ ਆਉਣੀ ਨਾ ਪਿੰਡ ਸਾਹਿਬ ਨਾਲ ਇੱਕ ਬੰਦਾ ਸਾਡੇ ਕੋਲ, ਗਾਰਡ ਸਾਹਿਬ ਦੋ ਮਿੰਟ ਦੇਖ ਲਈ ਜਰਾ, ਗਾਰਡ ਸਾਹਿਬ ਦੋ ਮਿੰਟ ਰੋਕ ਦਿਓ, ਨਾਲ ਕਹਿੰਦੇ ਦੋ ਸਮੋਸੇ ਭਜਾ ਲੈਣੇ ਉਹਨੇ।
ਹਾਂ, ਦੋ ਨੰਬਰ।
ਉਹ ਮੈਂ ਕਿਹਾ ਭਰਾਵਾ ਉਹ ਤਾਂ ਦੇਖਣਾ ਪੈਣਾ ਲੂਣ ਖਾਦਾ ਪਿਆ।
ਨਹੀਂ, ਉਹਨਾਂ ਦਾ ਸਾਈਜ਼ ਵੀ ਛੋਟਾ ਹੁੰਦਾ ਸੀ ਨਾ।
ਹਾਂ,
ਨਹੀਂ, ਉਹ ਸਵਾਦ ਬੜੇ ਹੁੰਦੇ, ਮਟਰ ਮੁਟਰ ਪਾ ਕੇ, ਅਦਰਕ ਉਦਰਕ ਪਾ ਕੇ ਬੜਾ ਵਧੀਆ ਬਣਾਉਂਦਾ ਸੀ।
ਤੇ ਹਾਂ, ਤੇ
ਇੱਕ ਉਹ ਤੇਲ ਬਹੁਤ ਵਧੀਆ ਕੁਆਲਿਟੀ ਦਾ ਲਾਉਂਦਾ ਸੀ ਉਹ।
ਫਿਰ ਕਰੰਚੀ ਹੁੰਦੇ ਸੀ।
ਹਾਂ ਹਾਂ, ਕਰੰਚੀ ਕਰੰਚੀ।
ਹੁਣ ਨਹੀਂ ਬਣਾਉਂਦਾ।
ਨਹੀਂ, ਉਹ ਬੰਦਾ ਹੀ ਮਰ ਗਿਆ ਭਾਜੀ।
ਅੱਛਾ।
ਹੁਣ ਤਾਂ ਰੋੜੀਆਂ ਭੈਣ ਚੋ ਚੱਕੀ ਦਿੱਤੀਆਂ, ਰੇਹੜੀਆਂ ਤੇ ਲਾਉਣੇ ਦਿੰਦੇ ਨਾ ਕੋਈ ਵੀ। ਹੁਣ ਤਾਂ ਮੈਕਸ ਮਸ਼ੀਨਾਂ ਕੁੜੀਆਂ, ਮਿੱਠਾ ਹੀ ਸੋਦਾ, ਚਾਹ ਨਾ ਪੀਣ ਦਿਲ ਕਰਦਾ, ਨਾ ਕੌਫੀ ਪੀਣ ਦਿਲ ਕਰਦਾ। ਉਹ ਮੈਕਸ ਹੀ ਮਸਾਲਾ ਜਿਹਾ ਪਾਉਂਦਾ ਕਿ ਉੱਥੇ ਹੀ ਆ ਜਾਂਦੀ ਬਣ ਕੇ ਅੰਦਰੋਂ। ਐ ਬੇੜਾ ਗਰਕ ਕਰਤਾ ਇਹ ਮੋਦੀ ਨੇ ਭੈਣ,
ਹੂੰ।
ਚਾਟ ਮਸਾਲਾ ਪਾਇਆ ਹੁੰਦਾ ਜ਼ਿਆਦਾ।
ਪਤਾ ਨਹੀਂ ਕੀ ਕੀ ਪਾਇਆ।
ਨਹੀਂ, ਮੋਦੀ ਦਾ ਇਹ 'ਚ ਕੀ ਰੌਲਾ ਜੀ?
ਉਹ ਸਾਰੇ ਠੇ- ਦੇਤਾ ਨਾ, ਉਹਨੂੰ ਕਹਿੰਦਾ ਵੀ ਜਿਹੜੀਆਂ ਠੇਕੇ ਦੇਤਾ, ਨਾਲ ਉਹ ਕਹਿੰਦਾ ਵੀ ਗੈਸ ਤੇ ਤੁਹਾਡੀ ਅਹ, ਅੰਗੀਠੀ ਗੈਸ ਨਹੀਂ ਚੱਲਣੀ ਚਾਹੀਦੀ ਸਟੇਸ਼ਨ ਤੇ।
ਅੱਛਾ, ਠੇਕੇ ਤੇ ਦਿੱਤੇ ਆ। ਉਹ ਤਾਂ ਸਹੀ ਗੱਲ ਹੈ ਬਈ, ਇਹਦੇ 'ਚ ਤਾਂ ਕੋਈ
ਉਹ ਰੈਡੀਮੇਡ ਚੱਲਦਾ ਕੰਮ ਉਹਨਾਂ, ਫਿਰ ਜਿਹੜਾ ਚਾਹ ਦਾ ਸਵਾਦ ਆ ਉਹ ਨਹੀਂ ਬਣਦਾ ਸੀ ਉਬਾਲਾ ਦੇ ਕੇ।
ਹਾਂ, ਫਰੈਸ਼ ਜਿਹੜੀ ਫਰੈਸ਼ ਹੁੰਦੀ ਸੀ ਨਾ।
ਹਾਂ, ਕਿਉਂਕਿ ਉਹਦਾ ਪ੍ਰੋਗਰਾਮ ਇਹ ਹੁੰਦਾ ਵੀ ਤੁਸੀਂ ਤਾਜ਼ੀ ਬਣਾਉਣੀ ਹੋ ਸਬਜ਼ੀ, ਪਾਣੀ ਪਾਉਣਾ, ਧੋ ਕੇ ਨਾਲ ਹੀ ਉਬਾਲਾ ਮਾਰਨਾ, ਠਾ ਲਓ ਜੀ ਬਹੁਤ ਚਾਹ ਪੀ। ਚਾਹ ਪੀ ਲਈਆਂ ਸਟੇਸ਼ਨਾਂ ਤੇ, ਹੁਣ ਕਿੱਥੇ ਚਾਹਾਂ ਮਿਲਦੀਆਂ ਉਹਨਾਂ। ਇਹਦੇ ਮੇਰੇ ਕੋਲ ਬੰਦੇ ਆ ਪਿੰਡਰ ਸਾਹਿਬ ਹਾਸੇ ਵਾਲੀ, ਕਹਿੰਦਾ ਗਾਰਡ ਸਾਹਿਬ ਚਾਹ ਪੀਣੀ। ਮੈਂ ਕਿਹਾ ਉਹ ਸਾਹਮਣੇ ਸਟਾਲ ਆ, ਪੀ ਲਓ ਭਾਈ। ਕਹਿੰਦਾ ਕਹਿੰਦਾ ਗੱਡੀ ਨਾਲ ਚੱਲ। ਮੈਂ ਕਹਿੰਦਾ ਨਹੀਂ ਗੱਡੀ। ਫਿਰ ਕਹਿੰਦਾ ਜੀ ਇੱਕ ਰਿਕੁਐਸਟ ਹੋਰ ਕਰੀਏ। ਮੈਂ ਕਿਹਾ ਹਾਂਜੀ ਦੱਸੋ। ਕਹਿੰਦਾ ਸਾਨੂੰ ਉੱਥੋਂ ਲੈ ਦਿਓ ਤੁਸੀਂ, ਕਹਿੰਦਾ ਤੁਹਾਡੇ ਗਾਰਡ ਦੀ ਚਾਹ ਵਧੀਆ ਬਣਨੀ ਹੈ। ਮੈਂ ਤੈਨੂੰ ਕਿਹਾ ਨਹੀਂ ਨਾ ਕੰਜਰਖਾਨਾ ਕਰ।
ਗਾਰਡ ਵਾਸਤੇ ਅਲੱਗ ਬਣਾਉਂਦੇ ਹੋਣੇ ਨਾ ਵਧੀਆ, ਆਮ ਲੋਕਾਂ ਨੂੰ ਫਿਰ ਉਦਾਂ ਹੀ ਧੱਕੀ ਜਾਂਦੇ ਨੇ।
ਹਾਂ ਦੇਖਿਆ ਨਾ, ਮੈਂ ਕਹਿੰਦਾ ਕੰਜਰਖਾਨਾ ਬਣਾਉਣ ਲੱਗਿਆ ਬਣਾਉਣ।
ਅੱਜ ਜਦੋਂ ਹੁਣ ਦਿੱਲੀ ਨੂੰ ਵੀ ਜਾਂਦੇ ਹੋ ਤੁਸੀਂ, ਦੇਖੋ ਜਿੱਥੇ ਜਿੱਥੇ ਵੀ ਜਾ ਕੇ ਢਾਬਿਆਂ ਤੇ ਖੜਦੇ ਨੇ, ਬੱਸ ਖੜੀ ਕਰਦੇ ਜਾਂ ਕਾਰ ਖੜੀ ਕਰਦੇ ਨੇ, ਡਰਾਈਵਰ ਕੰਡਕਟਰ ਨੂੰ ਫ੍ਰੀ ਮਿਲਦਾ ਸਾਰਾ ਕੁਝ ਉੱਥੇ।
ਮੈਂ ਨਾ ਡਾਕਟਰ ਸਾਹਿਬ, ਮੈਂ ਉਹੀ ਮੈਂ ਦੱਸਣ ਲੱਗੇ ਤੁਹਾਨੂੰ, ਉਹੀ ਗੱਲ ਦੱਸਣ। ਮੈਂ ਆਪਣਾ ਡਰਾਈਵਰ ਗਿਆ, ਮੈਂ ਨਾ ਦਿੱਲੀ ਜਾ ਰਹੇ ਸੀ ਅਸੀਂ, ਕਰਨਾਲ ਨਿਕਲ ਕੇ ਨਾ ਢਾਬਾ ਆ ਜਾਂਦਾ ਰਾਈਟ ਲੈਫਟ ਹੈਂਡ ਸਾਈਡ ਤੇ, ਤੇ ਗੱਡੀ ਰੁਕੀ।
ਹੂੰ
ਅੱਗੇ ਦੇਖੋ ਮੀਂਹ ਕਿੰਨਾ ਪੈਂਦਾ। ਗੱਡੀ ਰੋਕੀ ਤੇ ਮੈਂ ਉਹਨੂੰ ਦਿੱਤਾ, ਮੈਂ ਕਿਹਾ ਲੈ ਪੰਜ ਸੱਤ ਸੌ ਰੁਪਈਏ ਪਾ ਲਾ ਜੀ ਇਹਦੇ ਤੇ ਜੋ ਖਾਣਾ ਪੀਣਾ ਉਹ ਖਾ ਲਈ।
ਉਹ ਤੇਰਾ ਭਲਾ ਹੀ ਹੋਵੇ।
ਤੇ ਮਹਾਰਾਜ ਹੁਣ ਮੈਨੂੰ ਆ ਕੇ ਪੈਸੇ ਮੋੜ ਤੇ ਕਹਿੰਦਾ ਬਾਬੂ ਜੀ ਮੇਰਾ ਲੱਗੇ ਕੁਝ ਨਹੀਂ।
ਹੂੰ
ਮੈਂ ਤੇਰਾ ਕੀ ਮਤਲਬ ਕਹਿੰਦਾ ਲਈ ਨਹੀਂ ਪੈਸੇ ਉਹਨਾਂ ਨੇ।
ਹੂੰ ਹੂੰ
ਕਹਿੰਦਾ ਡਰਾਈਵਰ ਸੀਗਾ ਮੇਰੇ, ਉਹਦੇ ਬਾਟੀ ਜੋ ਪਾਈ ਹੁੰਦੀ ਆ।
ਹੂੰ।
ਇੱਥੋਂ ਹੀ ਬਣਿਆ ਵੀ ਇਸ ਤਰ੍ਹਾਂ ਪਹਿਲਾਂ ਨਹੀਂ
ਹਾਂ,
ਪਹਿਲਾਂ ਕਹਿੰਦਾ ਦੋ ਮਿੰਟ ਆ ਗਏ
ਮੀਂਹ ਤੇ ਪੈ ਰਿਹਾ।
ਸਵਾ ਨੌ ਦਾ।